ਦੇ ਸੇਵਾ ਕਰਨ ਵਾਲਾ ਮਨੁੱਖ ਉਹ ਮੇਨੂ ਉਮੀਦ ਨਹੀਂ 8 ਮਿੰਟ ਜਪ ਕਰ ਸਕਦਾ। 8 ਅੱਧ ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ 8 ਮਿੰਟ ਜਪ ਕਰ ਸਕਦਾ। 10-10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਮੇਦ ਨਹੀਂ ਜਪ ਕਰ ਸਕਦਾ। ਇੱਕ ਬਾਣੀ ਪੜ ਨਹੀਂ ਆਉਂਦੀ ਇੱਕ ਬਾਣੀ ਜਪਣੀ ਆਉਂਦੀ ਹੈ। ਪੜਨੂ ਆਪਣੀ ਮਹਿਮਾ ਪੜਨਾ ਇਸ ਵਾਸਤੇ ਬਾਣੀ ਯਾਦ ਹੋਵੇ ਪੜਨਾ ਇਸ ਵਾਸਤੇ ਬਾਣੀ ਕੰਠ ਹੋਵੇ ਪੜਨਾ ਇਸ ਵਾਸਤੇ ਕਿ ਬਾਣੀ ਦਾ ਬੋਧ ਹੋਵੇ ਬਾਣੀ ਯਾਦ ਹੋਵੇ ਅਰਥ ਬੋਧ ਦਾ ਪਤਾ ਚੱਲੇ ਪਰ ਜਪਨਾ ਇਸ ਵਾਸਤੇ ਬਾਣੀ ਦਾ ਰੂਪ ਹੋ ਜਾਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਜਪੋ ਗਾਵੋ ਪੜੋ ਸੁਣਾਉਣੇ ਕਹਾਈ ਗੁਰਪੂਰੇ ਤੂੰ ਰਾਖਿਆ ਗਾ ਪੜ ਪੜਨਾ ਹੈ ਯਾਦ ਕਰਨ ਵਾਸਤੇ ਪੜਨਾ ਹੈ ਅਰਥ ਬੋਧ ਨੂੰ ਸਮਝਾ ਵਾਸਤੇ ਗਾਵਣਾ ਹੈ ਜਪਣਾ ਹੈ ਬਾਣੀ ਦਾ ਰੂਪ ਹੋਣ ਵਾਸਤੇ ਹੁਣ ਮੈਂ ਫਿਰ ਅਰਜ਼ ਕਰਾਂ ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ ਤੀਰਥਾਂ ਤੇ ਜਾ ਤੀਰਥਾਂ ਦਾ ਇਸ਼ਨਾਨ ਪਾਠ ਪੂਜਾ ਦਾਨ ਸੇਵਾ ਇਤਨਾ ਔਖਾ ਨਹੀਂ ਜਪਣਾ ਹੀ ਔਖਾ ਹੈ ਪਰ ਗੁਰੂ ਨਾਨਕ ਆਪ ਕਹਿੰਦੇ ਨੇ ਆਖਣ ਔਖਾ ਸਾਚਾ ਨਾਮ ਇਹੀ ਔਖਾ ਹੈ ਇਹੀ ਕਠਨ ਹੈ ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ ਪਾਠ ਪੂਜਾ ਕਥਾ ਕੀਰਤਨ ਸੇਵਾ ਦਾਨ ਪੁੰਨ ਸਭ ਕੁਝ ਮਿਲੇਗਾ ਜਪ جت چ کسی سفلتا ملی ہو کروڑ میں مینو بیالی تیالی سال ہو گئے کر کردے بچپن تو میں اس لائن چلیا تو اج تک بھی میری زندگی کا نچوڑ ہے کدھر دو چار شہر تو بعد ایک رسک پورش ایک جڑی ہوئی آتما لگ رہی ہے چندن ترنا بن بن سادنا پور پورماں چندن کا درخت ਹਰ ਜੰਗਲ ਵਿੱਚ ਨਹੀਂ ਹੈ ਕਿਧਰੇ ਕਿਧਰੇ ਜੀਵ ਹੋਈ ਰੋ ਹਰ ਸ਼ਹਿਰ ਵਿੱਚ ਨਹੀਂ ਹੈ ਕਿਧਰੇ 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 ਇਹ ਹਮ ਤੁਸੀਂ ਆਪ ਕੋ ਦੇ ਇਤਨੀ ਓਖਿਆਈ ਕੀ ਹੈ ਕੀ ਓਖਿਆਈ ਹੈ ਬਸ ਇਸ ਲਈ ਚਾਰ ਨੂੰ ਅਜ ਸਰਵਨ ਕਰਾ ਕੇ ਖਲਪ ਫਿਰ ਵਿਚਾਰ ਦੀ ਕੁਝ ਹੋ ਰੂ ਪਰੇਖਾ ਬਦਲਦੇ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ जागत ज्योति जपै ने सबार सर एक बिना मन में एक नाम है प्रथम उस जप तो बिना मन विच कुछ होर ना होवे जबान वाहेगुरु करे मन उस नाल संग शामिल होवे मन विच ओही एक होवे वाहेगुरु भाव मन सुने जबान जपे ਹੁਣ ਇਸ ਦਾ ਜੋ ਤਾਕ ਪਰਜ ਹੈ ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮੇਂ ਪਰ ਸਾਹਮਣੇ ਰੱਖਾ ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਮੈਂ ਬੋਲਦਾ ਹੈ ਜਾਂ ਜਪਣਾ ਹੈ ਬੋਲਦਾ ਹੈ ਹਵਾ ਨਾਭੀ ਨਾਲ ਟਕਰਾਂਦੀ ਹੈ ਨਾਭਾ ਨਾਭੀ ਨੂੰ ਭਾਰਤ ਵਿੱਚ ਗੁਨੇ ਕਹਿੰਦੇ ਨੇ ਗੁਨੇ ਢੋਲ ਗੁਨੇ ਬੋਲੇ ਕਿਉਂ ਕਹਿੰਦੇ ਆਵਾਜ਼ ਇੱਥੋਂ ਆਉਂਦੀ ਹੈ ਜੈਸੇ ਖਾਰੀਆਂ ਚਾਰਨੇ ਨ ਅੰਡਕ ਜੇਰਜ ਸੇ ਤੱਕ ਉਦਬੁਦਸ ਸਭ ਤੋਂ ਵੱਡੀ ਖਾਨ ਅੰਡੇ ਨੇ ਜਿਸ ਤੋਂ ਜੀਵਨ ਪੈਦਾ ਹੁੰਦਾ ਹੈ ਪੰਛੀ ਪੈਦਾ ਹੁੰਦੇ ਨੇ ਸਮੁੰਦਰ ਦੇ ਬਹੁਤ ਸਾਰੇ ਜਨਤੂ ਅੰਡਿਆਂ ਤੋਂ ਪੈਦਾ ਹੁੰਦੇ ਨੇ ਕੀੜੀ ਮੱਛਰ ਇਹ ਸਭ ਅੰਡਿਆਂ ਤੋਂ ਪੈਦਾ ਹੁੰਦੇ ਸਭ ਤੋਂ ਵੱਡੀ ਖਾਨ अंड जीव से तत्व पुतवज फिर पुतवज ए वनस्पति जमीन तो जो पैदा होवे वनस्पति ये दूसरी खान है तीसरी खान स्वपद पसीने तो जो पैदा हो जन जुआ चिचड़ चमचिचड़ा ये मैल पसीना पे मैल दे मिश्रत तो जीव बन जांदा है ਇਹ ਤੀਜੀ ਖਾਣਾ ਹੈ ਪੰਛੀਆਂ ਨੂੰ ਚੋਪਾਇ ਜਾਨਵਰਾਂ ਨੂੰ ਔਰ ਮੈਲੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਾਣ ਚਿਤੜ ਜੁਆ ਹੋ ਜਾਵੇ ਚੌਥੀ ਖਾਣ ਹੈ ਪੇਟ ਤੋਂ ਪੈਦਾ ਹੋਣ ਰੰਜੜੇ ਪਸ਼ੂ ਨੇ ਮਨੁੱਖ ਨੇ ਅੰਦਜ ਜੇਰਜ ਸੇਦਜ ਉਤਬੁਜ ਇਹ ਚਾਰ ਖਾਣਿਆ ਹੁਣ ਮੈਰਸ ਕਰਾਂ ਬਾਣੀਆਂ ਵੀ ਚਾਰ ਨੇ परा पसंदी मदमा बैकरी परा पसंदी मदमा बैकरी मैं तत् सार निचोड़ आगे सामने रखने की निमानी कोशिश कर रहे हैं इतिहास में मेरी रुचि नहीं है शुरू को देंगे बचपन को लेंगे पावन मैं समझदा कोमा ओई जिंदिया रहंदिया ले जिना दा इतिहास होवे اتحاس شکل صورت ہے پر سدھانت روح ہے یہ روح نہیں تو شکل سورج رکھے رہی ہے مردہ اگر روح نکل گئی تو کنے دن تک رکھا گا اخر مٹی ہوئے گا جائے گا گروانی روح ہے یہ بنیاد ہے یہ مول ہے بانیاں چار میں کھانیاں چار میں جنہیں دو کھانیاں نے جیر پہ انڈے یہاں تو جڑے پیدا ہوندے نے یہاں کو آواز ہے پنچیاں کول آواز ہے پشو کے منکوں کو آواز ہے اے جیر کو پیدا اور سویت جوں ہے چمچیچڑ ہے کہ بنسپتی ہے یہاں کو آواز نہیں ہے آواز نہیں ہے یہاں کو نہیں ہے لکھوی یتن کریے درخت نہیں بول سکتے لکھوی یتن کریے کیڑے کچھ مکوڑے جوہاں جیچڑ یہاں کو آواز نہیں آواز انا کول ہے آواز انہوں کو جو انڈیاں تو پیدا ہوتے ہیں آواز انہوں کو جو جیر تو پیدا ہو ਸੋ ਪਾਏ ਜਾਨਵਰਾਂ ਕੋਲ ਹੈ ਪੰਛੀਆਂ ਕੋਲ ਹੈ ਫਿਰ ਮਨੁੱਖਾਂ ਕੋਲ ਹੈ ਆਵਾਜ਼ ਹੈ ਪਰ ਆਵਾਜ਼ਾਂ ਵਿੱਚੋਂ ਪ੍ਰધાન ਆਵਾਜ਼ ਹੈ ਮਨੁੱਖ ਕੋਲ ਸਭ ਤੋਂ ਮਨੁੱਖ ਕੋਲ ਕਿਉਂ ਕਿ ਆਪਣੇ ਆਵਾਜ਼ ਨੂੰ ਅਲفاظ ਦੇ ਸਕਦਾ ਆਪਣੀ ਧੁਨ ਨੂੰ ਅक्षर ਦੇ ਸਕਦਾ ਹੈ ਜਦ ਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅक्षर ਨਹੀਂ ਦੇ ਸਕਦੇ ਗਰਜ ਹੈ شیر دے کو اس کے کچھ نہیں بونکڑا ہے کتے بھی نہیں اور کچھ بھی نہیں کائیں کائیں ہے کوئے کوچ بھی نہیں, کائن کائن اور کچھ نہیں. پر کائیں اتنا پتا چل جاندہ ہے کتہ ہے یہ کوئل ہے یہ کوئل ہے ਮਨੁੱਖ ਕੋਲ ਜਿਹੜੀ ਆਵਾਜ਼ ਹੈ ਇਹ ਅਲਫਾਸ ਦੇ ਸਕਦਾ ਜੋ ਘੁਣ ਹੈ ਇਹ ਅਕਸਰ ਦੇ ਸਕਦਾ ਹੈ ਇਹ ਸਾਸਤੇ ਮਨੁੱਖ ਬਹੁਤ ਕੁਝ ਦੱਸ ਸਕਦਾ ਹੈ ਬਹੁਤ ਕੁਝ ਸੁਣ ਸਕਦਾ ਹੈ ਕਿਉਂਕਿ ਅਕਸਰ ਨੇ ਔਰ ਸਾਰਾ ਗਿਆਨ ਗਿਆਨ ਅਕਸ਼ਰਾਂ ਦੇ ਚਾਖੜੇ ਨਾਮ ਅਕਰੀਸਾਲਾ ਅਖਰੀ ਗਿਆਨ ਗੇਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਹੋਖਾ ਸਾਰੀ ਖੇੜ ਤੇ ਅਖਰਾਂ ਤੇ ਖੜੀਏ ਅਖਰ ਅੰਦਰ ਤ੍ਰਿਗੋਣ ਧਾਰੇ ਭਗਤ ਕਬੀਰ ਕਹਿੰਦੇ ਨੇ ਤਿੰਨ ਲੋਕਾਂ ਦਾ ਗਿਆਨ ਅਖਰਾਂ ਵਿੱਚ ਬੰਦ ਹੈ اکر کھو لیے منک دواز لگ جاتی آواز تو اتنا پتا چلے گا بس منخ ہے آ آ, آ کر لیا ہے منک ہے جیسے کوکو تو پتا چل دا ہے کوئی نہیں جیسے گرجن تو پتا چل دا ہے شیر ہے تو یہ آواز منک بھی بندہ ہے اور کچھ نہیں پتا چلے گا تو دے منخ اکثر نہیں آواز ہے ਅਲਫ਼ਾਜ਼ ਸੰਸਾਰ ਵਿੱਚ ਜੋ ਸੰਬੰਧ ਨੇ